ਵੀ ਮਿੱਤਰੋ, ਪਿੱਛੇ ਤੁਸੀਂ ਲੋਕੇਸ਼ਨ ਦੇਖ ਸਕਦੇ ਹੋ ਹਨਾ। ਜਿੱਦਾਂ ਕਿ ਹੁਣ ਤੁਹਾਨੂੰ ਪਤਾਗਾ ਵੀ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਜਿਨ੍ਹਾਂ ਨੇ ਪ੍ਰੀ ਵੈਡਿੰਗ ਆ ਜਾਂ ਕਿਸੇ ਨੇ ਫੋਟੋ ਸ਼ੂਟ ਕਰਨਾਗਾ, ਕਿਸੇ ਨੇ ਗਾਣਾ ਸ਼ੂਟ ਕਰਨਾ, ਕਿਸੇ ਨੇ ਵੀਡੀਓ ਸ਼ੂਟ ਕਰਨਾਗਾ, ਤੁਸੀਂ ਇੱਥੇ ਆ ਕੇ ਕਰ ਸਕਦੇ ਹੋਗੇ। ਅੱਜ ਤੁਹਾਨੂੰ ਪਹਿਲਾਂ ਲੋਕੇਸ਼ਨ ਤੇ ਨਿਗਾਹ ਮਰਵਾਉਣੇ ਹੈਗੇ, ਫਿਰ ਬਾਈ ਨਾਲ ਤੁਹਾਡੀ ਗੱਲਬਾਤ ਵੀ ਕਰਾਵਾਂਗੇ। ਲੋਕੇਸ਼ਨ ਤੁਸੀਂ ਦੇਖ ਸਕਦੇ ਹੋ, ਬਾਈ ਨੇ ਆਪ ਹੱਥੀਂ ਤਿਆਰ ਕੀਤੀ ਹੈਗੀ, ਬਹੁਤ ਹੀ ਜ਼ਿਆਦਾ ਮਿਹਨਤ ਨਾਲ ਕੀਤੀ ਹੈਗੀ। ਪਿੱਚਵਾਰਾ ਵੀ ਪਾਇਆ ਉਵੇਂ ਟੀਨੇ ਪੁਰਾਣੇ ਟਾਈਮ ਦੇ, ਤੇ ਅੰਦਰ ਤੁਸੀਂ ਦੇਖ ਹੀ ਸਕਦੇ ਹੋ ਸੰਦੂਕ ਵਗੈਰਾ ਹਨਾ, ਸਾਰੀਆਂ ਪੁਰਾਣੀਆਂ ਚੀਜ਼ਾਂ ਨੇ। ਬਾਈ ਦੀ ਮੈਨੂੰ ਆਹ ਵਾਲੀ ਘੈਂਟ ਚੀਜ਼ ਲੱਗੀ। ਇਹ ਬਾਬੇ ਇਹ ਬਹੁਤ ਕਰਮ ਵਾਲੇ ਲਵੇ ਹੁੰਦੀਆਂ ਨੇ ਇਹ ਚੀਜ਼ਾਂ, ਤੇ ਸੰਭਾਲ ਵੀ ਇਹਨਾਂ ਦੀ ਕੋਈ ਕੋਈ ਕਰਦਾਗਾ। ਤੇ ਇੱਧਰ ਤੁਸੀਂ ਅੰਦਰ ਦੇਖ ਸਕਦੇ ਹੋ, ਸਾਰੀਆਂ ਪੁਰਾਣੀਆਂ ਚੀਜ਼ਾਂ ਨੇ। ਆਹ ਘੱਟੋ ਘੱਟ ਉੱਨੀ ਸੌ ਸੱਤਰ ਮਾਡਲ ਆ ਬਾਬੇ ਬੁਲਟ, ਇਹ ਅੱਜ ਵੀ ਚੱਲਦਾ ਬਾਈ ਨੇ ਪਰ ਸਾਂਭ ਕੇ ਰੱਖਿਆ ਹੋਇਆ ਹੈਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਬਾਈ ਜੀ, ਪਹਿਲਾਂ ਤਾਂ ਇਹ ਲੋਕੇਸ਼ਨ ਦਾ ਰੇਟ ਦੱਸ ਦਿਓ ਜੀ ਕਿੰਨਾ ਜੀ?
ਇਹਦਾ ਰੇਟ ਜੀ ਬਸ ਆਪਣਾ ਬੰਦੇ ਆਉਣ ਆਪਣੇ ਕੋਲ, ਆਪਾਂ ਕੋਈ ਕਿਸੇ ਨਾਲ ਕੋਈ ਪੈਸੇ ਦੀ ਕੋਈ ਡਿਮਾਂਡ ਨਹੀਂ ਹੈਗੀ ਆਪਣੀ। ਆਪਣੇ ਨਾਲ ਬੰਦੇ ਵੱਧ ਤੋਂ ਵੱਧ ਜੁੜਨ, ਕਿਉਂਕਿ ਮੈਂ ਤਿੰਨ ਸਾਲ ਹੋ ਗਏ ਵੀਰੇ ਨੂੰ ਬਣਾਈ ਬੈਠੇ ਨੂੰ, ਮੇਰੇ ਕੋਲ ਅੱਜ ਤੱਕ ਕੋਈ ਵੀ ਬੰਦਾ ਨਹੀਂ ਆਇਆ। ਮੈਨੂੰ ਬਸ ਇਹੀ ਗੱਲ ਦਾ ਦੁੱਖ ਹੈ, ਮੈਂ ਇੰਨੀ ਮਿਹਨਤ ਕਰੀ ਸੀ, ਮੇਰੀ ਮਿਹਨਤ ਦਾ ਮੁੱਲ ਨਹੀਂ ਪਿਆ। ਕੋਈ ਦੇਖਣ ਵੀ ਬੰਦਾ ਮੇਰੇ ਕੋਲੇ ਖੜਦਾ ਨਹੀਂ, ਅਗਲੇ ਨੂੰ ਆਖਣੀ ਕਿੰਨੇ ਕੁ ਪੈਸੇ ਮੰਗਣਗੇ। ਆਪਾਂ ਨੂੰ ਕੋਈ ਪੈਸੇ ਦੀ ਲੋੜ ਨਹੀਂ ਹੈਗੀ, ਬੰਦੇ ਆਉਣ, ਵੱਧ ਤੋਂ ਵੱਧ ਜੁੜਨ ਦੇ ਇੱਥੇ ਆਪਣੇ ਨਾਲ, ਆਪਾਂ ਨੂੰ ਕੋਈ ਡਿਮਾਂਡ ਨਹੀਂ ਆਪਣੀ।
ਵੀ ਕਹਿਣ ਦਾ ਭਾਵ ਕੋਈ ਫੀਸ ਨਹੀਂ ਰੱਖੀ ਹੈਗੀ।
ਕੋਈ ਫੀਸ ਨਹੀਂ ਵੀਰੇ, ਜਿੰਨੇ ਅਗਲੇ ਦਾ ਜੀ ਕਰਦਾ ਉਹਨੇ ਦੇ ਸਕਦਾ ਆਪਾਂ ਨੂੰ, ਚਾਹੇ ਆਪਾਂ ਨੂੰ ਸੌ ਰੁਪਈਆ ਦੇ ਜੇ, ਆਪਾਂ ਨੂੰ ਉਹ ਵੀ ਉਹਦਾ ਲੱਖ ਵਰਗਾ।
ਲਓ ਵੀ ਮਿੱਤਰੋ, ਬਈ ਕਿਹੜਾ ਪਿੰਡ ਹੈਗਾ ਇਹ?
ਇਹ ਪਿੰਡ ਜੀ ਸਹੌਰ ਹੈਗਾ, ਸਹੌਰ ਤੋਂ ਜਿਹੜੀ ਮਹਿਲ ਕਲਾਂ ਨੂੰ ਸੜਕ ਆਉਂਦੀ ਉਹਦੇ ਉੱਤੇ ਆਪਣੀ ਲੋਕੇਸ਼ਨ ਹੈ ਜੀ।